नमस्कार, आज की ये खबर आप YGTV channel पर हमारे संवाददाता जसबीर सिंह जी के विशेष सहयोग से देख रहे हैं।
TarnTaran की एक अदालत ने 13 साल पुराने मामले में खडूर साहिब के आम आदमी पार्टी के विधायक मनजिंदर सिंह लालपुरा को दोषी ठहराया है। अदालत ने उन्हें हिरासत में लेने का आदेश भी दिया है। ये मामला मार्च 2013 में एक महिला की शिकायत के आधार पर दर्ज किया गया था, जिसमें उसने लालपुरा और 11 अन्य लोगों पर यौन उत्पीड़न और SC/ST act के तहत आरोप लगाए थे। इस मामले में कुल 9 आरोपी अदालत में पेश हुए, जिनमें विधायक भी शामिल थे और इन सभी को दोषी पाया गया है। अदालत अब 12 सितंबर को इस मामले में सजा सुनाएगी।
ਬਾਕੀ ਰੱਖ।
ਮੈਂ ਕਿਹਾ ਹੁਣੇ ਆ ਗਿਆ ਤੁਹਾਨੂੰ ਇੱਕ ਮਿੰਟ ਚ। ਅਮਨ, ਓਏ ਅਮਨ, ਸਾਰੀ ਗੱਡੀ ਦੇ ਮਾਰਨੀ। ਜਿੰਦਰ ਦੀ ਕੀ ਹਾਲ ਆ?
ਇੰਦਰ ਕੌਰ ਉਸਮਾ ਜੀ, ਇਹ 3/3/2013 ਦਾ ਮਸਲਾ ਹੈ ਜੀ, ਜਿਹੜਾ ਕਿ ਇੱਕ ਵਿਆਹ ਸਮਾਗਮ 'ਚ ਮੈਂ ਆਪਣੇ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ। ਉੱਥੇ ਜਿਹੜਾ ਅੱਜ ਐਮਐਲਏ ਬਣਿਆ ਹੋਇਆ ਵਾ, ਉਰਫ ਡਰਾਈਵਰ ਹੀ ਇਹ ਉਸ ਵਕਤ, ਇਹਦੇ ਇਹ ਮਨਜਿੰਦਰ ਸਿੰਘ ਉਰਫ ਸਾਬਾ ਐਂਡ ਲਾਲਪੁਰਾ ਔਰ ਹਰਵਿੰਦਰ ਸਿੰਘ ਸ਼ੋਸ਼ੀ, ਗਗਨਦੀਪ, ਅਮਨਪ੍ਰੀਤ ਜਿਹੜਾ ਔਰ ਇਹਨਾਂ ਦੇ ਜਿਹੜੇ ਸਾਥੀ ਹੀ, ਇਹਨਾਂ ਨੇ ਸਾਡੇ ਨਾਲ ਗਲਤ ਕੀਤਾ, ਜਾਤੀ ਛੂਤ ਸਾਨੂੰ ਸ਼ਬਦ ਬੋਲੇ ਔਰ ਪੁਲਿਸ ਮੁਲਾਜ਼ਮ ਜਿਹੜੇ ਉਹਨਾਂ ਨੇ ਸਾਡੇ ਪਰਿਵਾਰ ਦੀ ਕੁੱਟਮਾਰ ਕੀਤੀ, ਸਾਡੇ ਨਾਲ ਅਸ਼ਲੀਲਤਾ ਕੀਤੀ, ਵਿਦ ਟੈਕਸੀ ਡਰਾਈਵਰ ਨਾਲ ਮਿਲ ਕੇ ਸਾਰਿਆਂ ਨੇ ਸਾਡੇ ਨਾਲ ਅਸ਼ਲੀਲਤਾ, ਕੁੱਟਮਾਰ, ਸਾਨੂੰ ਇੰਨਾ ਗਲਤ ਸਾਨੂੰ ਮਹਿਸੂਸ ਕਰਾਇਆ, ਸਾਡੇ ਨਾਲ ਗਲਤ ਕੀਤਾ ਕਿ ਅੱਜ ਜਿਹੜਾ ਮੈਨੂੰ ਇਨਸਾਫ ਮੇਰੇ ਮਾਨਯੋਗ TarnTaran ਕੋਰਟ ਵੱਲੋਂ ਸਾਨੂੰ ਮਿਲਿਆ ਹੈ। ਮੈਂ ਬਹੁਤ ਖੁਸ਼ ਹਾਂ ਜੀ।
ਕਿਵੇਂ ਲੱਗ ਰਿਹਾ, ਕੀ ਮਹਿਸੂਸ ਕਰ ਰਹੇ ਜੀ ਅੱਜ ਤੁਸੀਂ ਇਨਸਾਫ ਮਿਲਿਆ ਵਾ?
ਮੈਂ ਬਹੁਤ ਵਧੀਆ ਮਹਿਸੂਸ ਕਰ ਰਹੀ ਹਾਂ ਔਰ ਮੈਂ ਧੰਨਵਾਦ ਕਰਦੀ ਹਾਂ ਆਪਣੇ ਬਾਬਾ ਸਾਹਿਬ ਦਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਕਿ ਜਿਨ੍ਹਾਂ ਨੇ ਸੰਵਿਧਾਨ ਦੇ ਅਕੋਰਡਿੰਗ ਅੱਜ ਮੈਨੂੰ ਇਨਸਾਫ ਮਿਲਿਆ। ਔਰ ਮੈਂ ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ, ਖਾਸ ਕਰਕੇ ਆਪਣੇ ਹਸਬੰਡ ਦਾ, ਕਿ ਜਿਨ੍ਹਾਂ ਨੇ ਮੇਰੇ ਨਾਲ ਖਲੋਤੇ, ਮੇਰੇ ਪਰਿਵਾਰ ਨਾਲ ਖਲੋਤੇ ਔਰ ਮੈਨੂੰ ਇਨਸਾਫ ਦਿਵਾਇਆ।
ਭੈਣ ਜੀ, ਕਿੰਨੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਬਹੁਤ ਜ਼ਿਆਦਾ ਮੈਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ।
ਮੈਂ ਦੱਸਣਾ ਚਾਹੁੰਦੀ ਹਾਂ ਇੱਥੇ ਅੱਜ ਪੂਰੀ ਡਿਟੇਲ ਨਾਲ ਕਿ ਮੈਂ ਕਈ ਵਾਰ 2-2 ਮਹੀਨੇ ਆਪਣੇ ਬੇਟੇ ਨੂੰ ਜਿਹੜਾ ਸਕੂਲ ਵੀ ਨਹੀਂ ਭੇਜ ਸਕੀ, ਕਿਉਂਕਿ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਸੀ, ਮੈਨੂੰ ਕੇਸ ਵਾਪਸ ਲੈਣ ਲਈ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀ ਔਰ ਮੈਂ 2-2 ਮਹੀਨੇ ਆਪਣੇ ਘਰ ਚੋਂ ਵੀ ਬਾਹਰ ਰਹੀ ਹਾਂ ਵਿਦ ਮੇਰੇ ਹਸਬੰਡ ਔਰ ਮੇਰੀ ਫੈਮਿਲੀ।
ਐਮਐਲਏ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਹਾਂਜੀ, ਸਜ਼ਾ ਜਿਹੜਾ ਦੋਸ਼ੀ ਕਰਾਰ ਜਿਹੜਾ ਮਾਨਯੋਗ TarnTaran ਕੋਰਟ ਵੱਲੋਂ ਕਰ ਦਿੱਤਾ ਗਿਆ ਔਰ ਉਹਨਾਂ ਨੂੰ ਅਰੈਸਟ ਵੀ ਜਿਹੜਾ ਕਰ ਲਿਆ ਗਿਆ।
ਕਿੰਨੇ ਚਿਰ ਦੀ ਸਜ਼ਾ ਸੁਜ਼ਾ ਜੀ ਹੋਣੀ ਆ, ਕੀ ਕਿਸ ਤਰ੍ਹਾਂ ਵਾ?
ਸਰ, ਇਹ ਜਿਹੜਾ 12 ਤਰੀਕ ਜੱਜ ਸਾਹਿਬ ਨੇ ਪਾਈ ਆ, ਮੈਨੂੰ ਮਾਨਯੋਗ ਕੋਰਟ ਤੇ ਪੂਰਾ ਭਰੋਸਾ ਹੈ ਜੀ।
ਕੀ ਮੰਗ ਕਰਦੇ ਤੁਸੀਂ ਕੋਰਟ ਤੋਂ?
ਮੈਂ ਮਾਨਯੋਗ ਕੋਰਟ ਤੋਂ ਇਹੀ ਆਸ ਵੀ ਕਰਦੀ ਹਾਂ ਔਰ ਮੈਂ ਉਹਨਾਂ ਨੂੰ ਉਮੀਦ ਵੀ ਕਰਦੀ ਹਾਂ ਕਿ ਇਹਨਾਂ ਨੂੰ ਬਹੁਤ ਸਜ਼ਾ ਦਿੱਤੀ ਜਾਵੇ, ਘੱਟੋ ਘੱਟ 10-15 ਸਾਲ, ਕਿਉਂਕਿ ਇਹਨਾਂ ਨੇ ਮੇਰੇ 13 ਸਾਲ ਜ਼ਿੰਦਗੀ ਦੇ ਜਿਹੜੇ ਉਹ ਖਰਾਬ ਕੀਤੇ ਨੇ।
ਕਿਹੜੇ ਵਕੀਲ ਸਾਹਿਬ ਨੇ ਇਹ ਕੇਸ ਲੜਿਆ ਤੇ ਕਿੰਨਾ ਉਹਨੂੰ ਢੰਗ ਦੇ ਨਾਲ ਲੜਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਦੱਸਣਾ ਚਾਹੁੰਦੀ ਹਾਂ ਕਿ ਅਮਿਤ ਧਵਨ ਜੀ, ਜਿਨ੍ਹਾਂ ਨੇ ਮੇਰੇ ਨਾਲ ਬਿਨਾਂ ਕਿਸੇ ਲਾਲਚ ਤੋਂ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਅਹਿਮੀਅਤ ਦਿੱਤੀ, ਪਹਿਲ ਦਿੱਤੀ ਤੇ ਅੱਜ ਜਿਹੜਾ ਮੈਨੂੰ ਇਨਸਾਫ ਦਿਵਾਇਆ।
ਸਰ, 2013 ਸੰਨ ਦਾ ਕੇਸ ਚੱਲ ਰਿਹਾ, ਮੈਡਮ ਹਰਵਿੰਦਰ ਕੌਰ ਨਾਮ ਹੈ, ਸਟੇਟ ਦਵਿੰਦਰ ਕੁਮਾਰ ਦੇ ਨਾਮ ਤੇ ਆਵਾਜ਼ ਪੈਂਦੀ ਸੀ।
ਜੀ ਸਰ, ਕਿਸ ਤਰ੍ਹਾਂ ਇਹ ਕੇਸ ਚੱਲ ਰਿਹਾ ਤੇ ਅੱਜ ਕੀ ਦੇਖਣ ਨੂੰ ਮਿਲਿਆ?
ਸਰ, ਇਹ ਜਿਹੜਾ ਹੈ 4/3/2013 ਨੂੰ 69/13 FIR ਦਰਜ ਹੋਈ ਸੀ ਸਿਟੀ TarnTaran ਦੇ ਵਿੱਚ, ਅੰਡਰ ਸੈਕਸ਼ਨ ਸ਼ਡਿਊਲ ਕਾਸਟ ਐਕਟ ਦੇ ਵਿੱਚ ਤੇ 354, 148, 149 ਦੇ ਵਿੱਚ ਹੋਈ ਸੀ ਤੇ 323 ਧਾਰਾ ਤੇ ਇਹਦੇ ਹੋਰ ਵੀ ਕਈ ਧਾਰਾਂ ਲੱਗੀਆਂ ਸੀ ਵਿੱਚ।
ਹੂੰ
ਤੇ ਅੱਜ ਸਰ ਤਕਰੀਬਨ ਟੋਟਲ 11 ਜਿਹੜੇ ਹੈਗੇ, ਉਹ 'ਚੋਂ 12 ਟੋਟਲ ਦੋਸ਼ੀ ਸੀ, ਉਹਨਾਂ ਚੋਂ ਇੱਕ ਐਕਸਪਾਇਰ ਹੋ ਗਿਆ ਸੀ ਪਰਮਜੀਤ ਸਿੰਘ, ਤੇ ਜਿਹੜੇ 11 11 ਦੇ 11 ਜਿਹੜੇ ਐਪਲੀਕੈਂਟ ਸੀ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਦੋਸ਼ੀ ਸੀ ਉਹਨਾਂ ਦਾ ਨਾਂ ਹੈਗਾ ਗਗਨਦੀਪ ਸਿੰਘ, ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ।
ਜੀ
ਉਹਨਾਂ ਨੂੰ 323, 148, 149 IPC ਥੱਲੇ ਸਜ਼ਾ ਦਿੱਤੀ ਗਈ ਸੀ ਤੇ ਉਹਨਾਂ ਨੂੰ ਹਜੇ ਫਿਲਹਾਲ ਛੱਡ ਦਿੱਤਾ ਗਿਆ।
ਜੀ
ਤੇ ਜਿਹੜੇ ਬਾਕੀ ਦੋਸ਼ੀ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ, ਅਸ਼ਵਨੀ
ਜਿਹੜਾ ਅੱਜ ਸਜ਼ਾ ਹੋਈ ਆ, ਕਿੰਨੇ ਲੋਕਾਂ ਨੂੰ ਜਿਹੜੀ ਇਹ ਸਜ਼ਾ ਹੋਈ ਆ?
ਹਾਂਜੀ, ਮੈਂ ਦੱਸਣਾ ਚਾਹੁੰਦੀ ਹਾਂ ਕਿ ਮੇਨ ਦੋਸ਼ੀ ਜਿਹੜਾ ਮਨਜਿੰਦਰ ਸਿੰਘ ਸਾਬਾ ਉਰਫ ਲਾਲਪੁਰਾ, ਉਹਨੂੰ ਵੀ ਜਿਹੜੀ ਇਹ ਸਜ਼ਾ ਨਹੀਂ ਹੋਈ, ਅੱਜ ਦੋਸ਼ੀ ਕਰਾਰ ਜਿਹੜਾ ਮਾਨਯੋਗ TarnTaran
ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ, ਇਹ 8 ਦੋਸ਼ੀ ਇਹਨਾਂ ਨੂੰ ਕਸਟਡੀ ਲੈ ਦਿੱਤਾ ਗਿਆ ਹੈ ਤੇ 12 ਤਰੀਕ 9ਵਾਂ ਮਹੀਨਾ 2025 ਸੰਨ ਦੇ ਵਿੱਚ ਇਹਨਾਂ ਨੂੰ ਕੁਆਂਟਮ ਆਫ ਸੈਂਟੈਂਸ ਦੀ ਗੱਲ ਕੀਤੀ ਜਾਏਗੀ।
ਸਰ, ਕਿੰਨੀ ਸਜ਼ਾ ਸੁਣਾ ਜੀ?
ਕੋਰਟ ਵੱਲੋਂ ਕੀਤਾ ਗਿਆ ਜੀ।
ਸਰ, ਸਜ਼ਾ ਅਜੇ ਨਹੀਂ ਸੁਣਾਈ ਗਈ, ਕੁਆਂਟਮ ਆਫ ਸੈਂਟੈਂਸ ਵਾਸਤੇ 12 ਤਰੀਕ ਪਈ।
8 ਜਾਣੇ ਜਿਹੜੇ ਗ੍ਰਿਫਤਾਰ ਹੋ ਗਏ ਵਿਦ ਐਮਐਲਏ ਹਲਕਾ ਖਡੂਰ ਸਾਹਿਬ
ਪਰ ਸਾਰੇ ਲੋਕ ਇਹ ਵੀ ਦੱਸੀ ਜਾਂਦੇ ਕਿ 4 ਸਾਲ 4 ਸਾਲ ਕਿਉਂ ਕਿ ਫਿਰ ਦੱਸੀ ਜਾ ਰਹੇ ਆ?
ਸਰ ਦੇਖੋ, ਕੋਈ ਇਹੋ ਜਿਹੀ
ਆਮ ਆਦਮੀ ਪਾਰਟੀ।
ਨਹੀਂ ਹੋਈ ਹੈ ਜੀ।
ਹਾਂਜੀ, ਹੋਈ।
ਹੋਈ ਨਹੀਂ ਆ, ਕੁਆਂਟਮ ਆਫ ਸੈਂਟੈਂਸ ਵਾਸਤੇ 12 ਤਰੀਕ ਪਈ ਹੈ।
ਤੇ ਕੀ ਕੋਰਟ ਤੋਂ ਕੀ ਮੰਗ ਕਰਦੇ ਹੋ
ਹਾਂ,
12 ਤਰੀਕ ਪਈ ਆ।
ਤੁਸੀਂ?
ਬਾਕੀ ਜਿਹੜੇ ਦੋਸ਼ੀ ਉਹ 8 ਦੋਸ਼ੀ ਅਜੇ ਕਸਟਡੀ ਲਏ ਗਏ।
ਮੈਂ ਮਾਨਯੋਗ ਕੋਰਟ ਤੋਂ ਆਸ ਕਰਦੀ ਔਰ ਮੰਗ ਕਰਦੀ ਹਾਂ ਕਿ ਮੈਨੂੰ ਅੱਜ ਜਿਵੇਂ ਇਨਸਾਫ
ਇਹਦੇ ਵਿੱਚ ਸਰ ਵੇਖਣ ਵਾਲਾ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਜਿਹੜੇ ਵਿਧਾਇਕ ਨੇ ਮਨਜਿੰਦਰ ਲਾਲਪੁਰਾ,
ਜੀ
ਦਿੱਤਾ, ਅਗਲੀ ਤਰੀਕ ਤੇ ਵੀ ਜਿਹੜਾ ਮੈਨੂੰ ਪੂਰਾ ਭਰੋਸਾ
ਉਹ ਕੀ ਅਹਿਮ ਰੋਲ ਉਹਨਾਂ ਦਾ?
ਸਰ, ਉਹਨਾਂ ਦਾ ਵੀ ਵਿੱਚ ਰੋਲ ਹੈਗਾ ਸੀ।
ਹੈ ਕਿ ਇਨਸਾਫ ਜ਼ਰੂਰ ਮਿਲੇਗਾ।
ਉਹ ਐਟ that moment sir, ਜਦੋਂ ਉਹ ਹੋਇਆ ਸੀ
ਕੀ ਸਜ਼ਾ ਦੀ ਮੰਗ ਕਰਦੇ?
ਮੈਂ ਸਜ਼ਾ ਮੰਗ ਕਰਦੀ ਹਾਂ ਵੀ 10 ਤੋਂ 15 ਸਾਲ ਇਹਨਾਂ ਨੂੰ ਸਜ਼ਾ ਦਿਓ, ਕਿਉਂਕਿ ਮੇਰੇ 13 ਸਾਲ 6 ਮਹੀਨੇ ਜ਼ਿੰਦਗੀ ਦੇ
2013 ਦੇ ਵਿੱਚ, ਉਹ ਇੱਕ ਟੈਕਸੀ ਡਰਾਈਵਰ ਸੀ ਤੇ ਉਹਨਾਂ ਨੇ ਇਹਨਾਂ ਨਾਲ ਛੇੜਛਾੜ ਕੀਤੀ ਸੀ ਤੇ ਇਹਨਾਂ ਨੂੰ ਜਾਤੀ ਸ਼ਬਦ ਕਹੇ ਸੀ।
ਕੀ ਨਾਂ ਉਹਨਾਂ ਦਾ?
ਇਸ ਕੇਸ ਲਈ ਖਰਾਬ ਹੋਏ ਨੇ, ਕਿਉਂਕਿ
ਮਨਜਿੰਦਰ ਸਿੰਘ ਉਰਫ ਲਾਲ ਸਾਬਾ
ਸਰ, ਉਹ ਹੁਣ ਇਸ ਟਾਈਮ ਕੀ ਹੈਗੇ ਨੇ ਵਿਧਾਨ ਸਭਾ ਦੇ?
ਮੇਰੇ ਨਾਲ ਇਹਨਾਂ ਗਲਤ ਕੀਤਾ, ਮੇਰੇ ਪਰਿਵਾਰ ਨਾਲ ਗਲਤ ਕੀਤਾ।
ਇਸ ਵੇਲੇ ਐਮਐਲਏ ਆ ਖਡੂਰ ਸਾਹਿਬ।
ਇਹ ਨਹੀਂ ਕਿ ਉਦੋਂ ਉਹਨਾਂ ਗਲਤ
ਕੀ ਉਹਨਾਂ ਦੀ ਅਰੈਸਟ ਪੈ ਚੁੱਕੀ ਸਰ?
ਜੀ ਸਰ।
ਕੀਤਾ, 13 ਸਾਲ ਹੋ ਗਏ।
ਔਰ ਜੋ ਵੀ ਜੱਜ ਸਾਹਿਬ ਫੈਸਲਾ ਕਰਦੇ ਆ, ਆਪਣੇ ਸੋਚ ਸਮਝ ਨਾਲ ਕਰਦੇ ਆ, ਬਿਲਕੁਲ ਸਹੀ ਕੀਤਾ ਹੋਊਗਾ। ਔਰ ਦੇਖੋ, ਵਿਕਲਪ ਇਹਦਾ ਇਹੀ ਆ ਕਿ ਜਿਹੜੇ ਦੋਸ਼ੀ ਪਾਏ ਗਏ ਆ, ਉਹ ਅਪੀਲ ਦੇ ਵਿੱਚ ਹਾਈ ਕੋਰਟ ਜਾਣਗੇ।
ਜੀ, ਪਰ ਜਿਵੇਂ ਵੇਖਣ ਨੂੰ ਮਿਲਦਾ ਕਿ ਅਦਾਲਤ ਦੇ ਫੈਸਲੇ ਦਾ ਹੁਕਮ ਜਿਹੜਾ ਹੁੰਦਾ ਉਹ ਕਹਿੰਦੇ ਸਿਰ ਮੱਥੇ ਪ੍ਰਵਾਨ ਹੁੰਦਾ।
ਹਾਂਜੀ,
ਮਨਜਿੰਦਰ ਲਾਲਪੁਰੇ ਨੇ ਵੀ ਇਹ ਗੱਲ ਕਹੀ ਹੈ।
ਬਿਲਕੁਲ ਸਿਰ ਮੱਥੇ ਪ੍ਰਵਾਨ ਆ, ਅਦਾਲਤ ਦਾ ਹੁਕਮ ਸਿਰ ਮੱਥੇ ਆ, ਪਰ ਜਿਹੜੀ ਉਹਨਾਂ ਨੇ ਸਜ਼ਾ ਕਰਤੀ ਆ, ਉਹਦੇ ਵਾਸਤੇ ਆਪਾਂ ਨੂੰ ਜੇਲ੍ਹ ਜਾਣਾ ਹੀ ਪੈਂਦਾ।
ਕਿੰਨੇ ਚਿਰ ਦੀ ਸਜ਼ਾ ਕਿੰਨੇ ਚਿਰ ਦੀ ਸਜ਼ਾ ਸੁਣਾਈ ਗਈ?
ਅਜੇ ਨਹੀਂ ਸਜ਼ਾ, ਅਜੇ ਉਹਦੇ ਵਾਸਤੇ ਉਹ ਰੱਖੀ ਗਈ ਆ, ਪ੍ਰੀਜ਼ਰਵ ਰੱਖਿਆ ਗਿਆ ਆਰਡਰ ਔਰ ਸਜ਼ਾ ਜਿਹੜੀ ਆ ਅਗਲੇ ਆਰਡਰ ਤੇ ਸੁਣਾਈ ਜਾਊ।
ਪਰ ਜਿਹੜੇ ਲੋਕ ਕਹਿ ਰਹੇ ਨੇ, ਕਈ ਤਾਂ ਕਹਿ ਰਹੇ ਨੇ, ਲੋਕ ਇਹੋ ਦੱਸੀ ਜਾ ਰਹੇ ਨੇ ਕਿ ਸਜ਼ਾ ਹੋ ਗਈ ਹੈ, 4 ਸਾਲ ਦੀ ਹੋ ਗਈ ਹੈ, ਇਸ ਤਰ੍ਹਾਂ ਇਹ ਕਿਉਂ ਫਿਰ?
ਕਿੰਨੇ ਕੇਸ ਜਿਹੜੇ ਇਨਵੋਲਵਲ ਹੈਗੇ ਕੇਸ 'ਚ, ਕਿੰਨੇ ਇਨਵੋਲਵਲ ਆ
ਦੇਖੋ, ਜਿਹੜਾ ਐਸਸੀ ਐਕਟ ਹੈਗਾ ਉੱਤੇ 5 ਸਾਲ ਦੀ ਵੱਧ ਤੋਂ ਵੱਧ ਸਜ਼ਾ ਹੈਗੀ ਆ। ਜੱਜ ਦੇ ਮੁਤਾਬਕ ਉਹ 4 ਵੀ ਹੋ ਸਕਦੀ, 3 ਵੀ ਹੋ ਸਕਦੀ ਹੈ, ਉਹਦੇ ਮੁਤਾਬਕ।
ਕੇਸ? ਸਰ, ਕਿੰਨੇ ਇਨਵੋਲਵਲ ਹੈ ਕੇਸ ਦੇ ਵਿੱਚ? ਇਸ ਕੇਸ ਵਿੱਚ ਕਿੰਨੇ ਇਨਵੋਲਵਲ ਹੈ ਜਿਹੜੇ ਹੋਏ?
ਹਾਂਜੀ, ਇਹਦੇ ਕੇਸ ਦੇ ਟੋਟਲ 12 ਜਣੇ ਆ।
ਅੱਛਾ ਜੀ।
ਹਾਂਜੀ, ਇੱਕ ਹੈਗਾ ਪੀਓ ਹੋਇਆ ਵਾ, ਇੱਕ
ਤੇ ਉਹਨਾਂ ਵਿੱਚ ਪਤਾ ਲੱਗਾ ਇੱਕ ਦੀ ਡੈਥ ਹੋਈ ਆ।
ਜੀ।
ਤਿਹਾੜ ਜੇਲ੍ਹ ਦੇ ਵਿੱਚ ਆ ਰਵਿੰਦਰ ਸਿੰਘ ਸੋਸ਼ੀ, ਉਹ ਤਿਹਾੜ ਜੇਲ੍ਹ ਦਿੱਲੀ ਬੰਦ ਆ।
ਇਹਦੇ ਵਿੱਚ ਮੁੱਖ ਦੋਸ਼ੀ ਕਿਹੜਾ ਮੰਨਦੇ ਪਏ ਨੇ, ਜਿਹੜੀ ਮੈਡਮ ਬਹੁਤ ਖੁਸ਼ ਹੋ ਰਹੀ?
ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ। ਲੋਕ ਦੱਸੋ।